ਜਾਂ ਆਪਾਂ ਕਿਸੇ ਸ਼ਾਪ ਤੇ ਕੰਮ ਕਰ ਲੈਂਦੇ ਆ, ਕਿਵੇਂ ਆਇਆ ਆਪਣਾ ਕੰਮ ਸ਼ੁਰੂ ਕਰਾ?
ਮੈਂ ਸਾਰਾ ਕੁਝ ਕਰ ਲੈਂਦੀ ਹਾਂ ਜੀ, ਸਟਿਚਿੰਗ ਵੀ ਕਰ ਲੈਂਦੀ ਹਾਂ, ਹੈਂਡ ਵਰਕ, ਆਰੀ ਵਰਕ ਸਭ ਕੁਝ ਕਰ ਲੈਂਦੀ ਹਾਂ। ਬਟ ਇੱਕ ਮੇਰਾ ਸ਼ੌਂਕ ਸੀਗਾ, ਮੈਂ ਟਿਫਨ ਤੋਂ ਸਟਾਰਟ ਕੀਤਾ।
ਅੱਛਾ ਜੀ।
ਮੈਨੂੰ ਲੱਗਾ ਕਿ ਮੈਨੂੰ ਰਿਸਪੌਂਸ ਅੱਛਾ ਮਿਲ ਰਿਹਾ, ਫਿਰ ਉਸ ਤੋਂ ਬਾਅਦ ਮੈਂ ਆਪਣੀ ਕਾਰਟ ਲਗਾਉਣੀ ਸਟਾਰਟ ਕਰ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਸੀਂ ਇੱਥੇ ਆ ਜਿਹੜਾ ਕੰਮ ਸ਼ੁਰੂ ਕੀਤਾ ਹੈ?
ਮੈਨੂੰ ਹੋ ਗਏ ਜੀ 3 ਤੋਂ 3.5 ਮਹੀਨੇ ਹੋ ਗਏ।
ਰਿਸਪੌਂਸ ਵਧੀਆ ਮਿਲਦਾ ਪਿਆ?
ਹਾਂਜੀ ਮੈਮ, ਰਿਸਪੌਂਸ।
ਅੱਛਾ, ਕੀ ਕੀ ਬਣਾਉਂਦੇ ਹੋ ਜੀ?
ਮੇਰੇ ਕੋਲ ਰਾਜਮਾ ਚਾਵਲ, ਕੜੀ ਚਾਵਲ ਔਰ ਡੇਲੀ ਇੱਕ ਦਾਲ, ਇੱਕ ਸਬਜ਼ੀ ਔਰ ਚਪਾਤੀ।
ਮੈਨੂੰ ਇਹ ਦੱਸੋ, ਮਜਬੂਰੀ ਕੀ ਸੀ?
ਬਸ ਕੁਝ ਮਜਬੂਰੀ ਸਮਝ ਲਓ, ਕੁਝ ਸ਼ੌਕ ਸਮਝ ਲਓ, ਵੀ ਸ਼ੌਕ ਵਜੋਂ ਕਰ ਰਹੇ ਹਾਂ।
ਕਿਆ ਕੰਮ ਪਾਸੇ ਆ
ਹਾਂਜੀ।
ਕੀ ਰਹਿੰਦਾ ਹੈ ਫਿਰ, ਕਦੋਂ ਤੋਂ ਬਣਾਉਣਾ ਸ਼ੁਰੂ ਕਰ?
ਸਵੇਰੇ ਉੱਠਦੇ ਹਾਂ ਜੀ 5 ਵਜੇ, ਆਪਣਾ ਸਟਾਰਟ ਹੋ ਜਾਂਦੇ ਆ 11 ਵਜੇ, 11:30, ਜਦੋਂ ਸਮਾਨ ਰੈਡੀ ਹੋ ਜਾਂਦਾ ਫਿਰ ਲੈ ਕੇ ਆਉਂਦੇ।
ਦੇਖੋ ਜੀ, ਇਹ ਜਿਹੜਾ ਖਾਣਾ ਬਣਾਉਂਦੇ ਹੈਗੇ ਨੇ ਨਾ, ਮੈਂ ਰੈਗੂਲਰ ਕਸਟਮਰ ਹੈਗਾ ਇਹਨਾਂ ਦਾ।
ਅੱਛਾ ਜੀ।
ਤੇ I am very much satisfied with all the preparations. ਠੀਕ ਹੈ ਜੀ, ਮਤਲਬ ਇਹਨਾਂ ਨੇ ਜੋ ਵੀ ਬਣਾਇਆ ਹੈਗਾ ਨਾ ਜੀ, ਇਹ ਟਰੂਲੀ ਘਰ ਦਾ ਖਾਣਾ ਹੈਗਾ, ਘਰ ਦਾ ਸਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਕਹਿੰਦੇ ਨੇ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਮਰਦ ਦੋ ਕਦਮ ਅੱਗੇ ਨੇ, ਔਰਤਾਂ ਮਰਦ ਦੇ ਨਾਲੋਂ ਚਾਰ ਕਦਮ ਅੱਗੇ ਨੇ। ਸੋ ਜਦੋਂ ਮਜਬੂਰੀ ਪੈ ਜਾਂਦੀ ਹੈ, ਜਦੋਂ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ, ਫਿਰ ਔਰਤਾਂ ਰਸੋਈ ਦੇ ਵਿੱਚ ਖਾਣਾ ਬਣਾਉਣ ਤੋਂ ਲੈ ਕੇ ਸੜਕਾਂ ਦੇ ਉੱਤੇ ਖਾਣਾ ਵੇਚਣ ਤੱਕ ਦਾ ਕੰਮ ਵੀ ਕਰਦੀਆਂ ਨੇ। ਸੋ ਮੇਰੇ ਨਾਲ ਇੱਕ ਲੇਡੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਉਹਨਾਂ ਨੇ ਕੰਮ ਸ਼ੁਰੂ ਕੀਤਾ, ਕੀ ਮਜਬੂਰੀਆਂ ਸੀ, ਕਿਵੇਂ ਇੱਕ ਔਰਤ ਮੋਢੇ ਦੇ ਨਾਲ ਮੋਢਾ ਲਾ ਕੇ ਜਦੋਂ ਆਪਣੇ ਮਰਦ ਦੇ ਨਾਲ ਖੜ ਜਾਂਦੀ ਹੈ ਤਾਂ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਉਂਦਾ ਹੈ। ਸੋ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਨੁਰਾਧਾ।
ਹਾਂਜੀ, ਕਿੱਥੋਂ ਆਉਂਦੇ ਹੋ ਜੀ?
ਮੈਂ ਕੋਚਰ ਮਾਰਕੀਟ ਤੋਂ ਆਉਂਦੀ ਹਾਂ ਜੀ।
ਕੋਚਰ ਮਾਰਕੀਟ ਤੋਂ।
ਹਾਂਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਸੀਂ ਇੱਥੇ ਆ ਜਿਹੜਾ ਕੰਮ ਸ਼ੁਰੂ ਕੀਤਾ ਹੈ?
ਮੈਨੂੰ ਹੋ ਗਏ ਜੀ 3 ਤੋਂ 3.5 ਮਹੀਨੇ ਹੋ ਗਏ।
3.5 ਮਹੀਨੇ ਹੋ ਗਏ।
ਹਾਂਜੀ, ਹੋ ਗਏ।
ਰਿਸਪੌਂਸ ਵਧੀਆ ਮਿਲਦਾ ਪਿਆ?
ਹਾਂਜੀ ਮੈਮ, ਰਿਸਪੌਂਸ।
ਅੱਛਾ, ਕੀ ਕੀ ਬਣਾਉਂਦੇ ਹੋ ਜੀ?
ਮੇਰੇ ਕੋਲ ਰਾਜਮਾ ਚਾਵਲ, ਕੜੀ ਚਾਵਲ ਔਰ ਡੇਲੀ ਇੱਕ ਦਾਲ, ਇੱਕ ਸਬਜ਼ੀ ਔਰ ਚਪਾਤੀ।
ਇੱਕ ਵਾਰੀ ਦਿਖਾਉਂਗੇ ਸਾਨੂੰ? ਸੋ ਘਰ ਦਾ ਬਣਿਆ ਹੋਇਆ ਖਾਣਾ ਆ, ਕੋਈ ਬਾਹਰਲਾ ਮਸਾਲਾ ਨਹੀਂ ਪਾਇਆ ਹੋਇਆ। ਤੁਸੀਂ ਇੱਕ ਵਾਰੀ ਲੁੱਕ ਚੈੱਕ ਕਰ ਸਕਦੇ ਹੋ। ਸੋ ਚਾਵਲ ਤੁਸੀਂ ਦੇਖ ਸਕਦੇ ਹੋ।
ਰਾਈਸ ਹੈ।
ਜੀ।
ਹਾਂਜੀ।
ਬਾਸਮਤੀ ਰਾਈਸ।
ਬਾਸਮਤੀ ਰਾਈਸ ਹੈ।
ਜੀ।
ਜੀਰਾ ਰਾਈਸ।
ਜੀ।
ਉਸ ਤੋਂ ਬਾਅਦ ਆਪਣੇ ਕੋਲ ਰਾਜਮਾ।
ਕੋਈ ਮਸਾਲਾ ਪਾਉਣੇ ਪੈਣੇ ਬਾਹਰਲਾ?
ਹਾਂਜੀ, ਰਾਜਮਾ ਮਸਾਲਾ।
ਬਾਹਰਲਾ ਮਸਾਲਾ ਪਾਉਂਦੇ ਹੋ?
ਨਹੀਂ, ਬਾਹਰਲਾ ਨਹੀਂ, ਗਰਮ, ਓਨਲੀ ਗਰਮ ਮਸਾਲਾ।
ਗਰਮ ਮਸਾਲਾ ਪਾਉਂਦੇ ਹੋ।
ਹਾਂਜੀ।
ਅੱਛਾ, ਉਹਦੇ ਨਾਲ ਥੋੜਾ ਫਲੇਵਰ ਆ ਜਾਂਦਾ।
ਹਾਂਜੀ।
ਜੀ।
ਇਸ ਤੋਂ ਬਾਅਦ ਆਪਣੇ ਕੋਲ ਕੜੀ ਹੈ।
ਅੱਛਾ ਭੈਣੇ, ਰਾਜਮਾ, ਕੜੀ ਚਾਵਲ ਤੋਂ ਇਲਾਵਾ ਹੋਰ ਕੀ ਕੀ ਬਣਾ ਲੈਂਦੇ ਹੋ?
ਹਾਂਜੀ, ਆਪਣੇ ਕੋਲ ਦਾਲ ਹੁੰਦੇ ਆ ਜੀ, ਇੱਕ ਸਬਜ਼ੀ ਹੁੰਦੀ ਹੈ, ਚਪਾਤੀਸ ਹੁੰਦੀਆਂ।
ਟਿਫਨ ਸਿਸਟਮ ਵਾਂਗੂ ਕਰਦੇ ਹੋ ਤੁਸੀਂ?
ਹਾਂਜੀ, ਟਿਫਨ ਸਿਸਟਮ ਹੈ।
ਕੀ ਕੀ ਰੇਟ ਕੀ ਜੈਨੂਅਨ ਨੇ?
ਹਾਂਜੀ, ਉਹ ਇੱਕ 50 ਰੁਪਏ ਵਾਲੀ ਥਾਲੀ ਹੁੰਦੀ ਹੈ ਔਰ ਇੱਕ 70 ਰੁਪਏ ਵਾਲੀ ਹੈ।
ਅੱਛਾ ਜੀ, 50 ਰੁਪਏ ਚ ਕੀ ਹੁੰਦਾ ਜੀ?
50 ਰੁਪਏ 'ਚ ਇੱਕ ਸਬਜ਼ੀ, ਦਾਲ ਜੋ ਵੀ ਹੈ ਤੇ ਚਾਰ ਚਪਾਤੀਸ ਔਰ ਸੈਲਡ।
ਹੂੰ ਹੂੰ ਹੂੰ।
ਔਰ
ਅੱਛਾ ਭੈਣੇ, ਫਿਰ ਚਪਾਤੀ ਤੁਸੀਂ ਘਰੋਂ ਹੀ ਬਣਾ ਕੇ ਲੈ ਕੇ ਆਉਂਦੇ ਹੋ?
ਹਾਂਜੀ, ਹਾਂਜੀ, ਘਰੋਂ।
ਪਹਿਲਾਂ ਤੋਂ? ਪਹਿਲਾਂ ਤੋਂ ਬਣੀਆਂ ਹੁੰਦੀਆਂ?
ਹਾਂਜੀ, ਘਰੋਂ ਹੀ ਬਣਾ ਕੇ ਲੈ ਕੇ ਆਉਂਦੀ।
ਠੀਕ ਹੈ। ਔਰ ਤੁਸੀਂ ਮੈਨੂੰ ਇਹ ਦੱਸੋ ਕਿ ਆਪਾਂ ਸਾਰੀਆਂ ਗੱਲਾਂ ਕਰ ਲਈਆਂ, ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਲੋਕਾਂ ਦਾ ਰਿਸਪੌਂਸ ਵੀ ਵਧੀਆ ਮਿਲਦਾ ਆ, ਮਸਾਲੇ ਵੀ ਨਹੀਂ ਕੋਈ ਪਾਉਂਦੇ, ਮੈਨਿਊ ਵੀ ਤੁਸੀਂ ਆਪਣਾ ਸਾਰਾ ਦੱਸਤਾ ਆ।
ਹਾਂਜੀ।
ਮੈਨੂੰ ਇਹ ਦੱਸੋ, ਮਜਬੂਰੀ ਕੀ ਸੀ?
ਬਸ ਕੁਛ ਮਜਬੂਰੀ ਸਮਝ ਲਓ, ਕੁਛ ਸ਼ੌਕ ਸਮਝ ਲਓ, ਵੀ ਸ਼ੌਕ ਵਜੋਂ ਕਰ ਰਹੇ ਹਾਂ।
ਹੂੰ ਹੂੰ ਕਿਆ ਕੰਮ ਪਾਸੇ ਆ ਗਏ।
ਹਾਂਜੀ।
ਅੱਛਾ, ਫਿਰ ਦਿਮਾਗ 'ਚ ਕਿਵੇਂ ਆਇਆ ਕਿ ਆਹੀ ਕੰਮ ਕਰਨਾ? ਕਿਉਂਕਿ ਲੇਡੀਜ਼ ਦੇ ਮਾਈਂਡ 'ਚ ਨਾ ਹੋਰ ਵੀ ਬਹੁਤ ਸਾਰੇ ਥਾਟ ਆਉਂਦੇ ਕਿ ਆਪਾਂ ਸਟਿਚਿੰਗ ਕਰ ਲੈਂਦੇ ਆ ਜਾਂ ਆਪਾਂ ਕਿਸੇ ਸ਼ਾਪ ਤੇ ਕੰਮ ਕਰ ਲੈਂਦੇ ਆ।
ਹਾਂਜੀ, ਹਾਂਜੀ।
ਕਿਵੇਂ ਆਇਆ ਆਪਣਾ ਕੰਮ ਸ਼ੁਰੂ ਕਰਨ?
ਮੈਂ ਸਾਰਾ ਕੁਝ ਕਰ ਲੈਂਦੀ ਹਾਂ ਜੀ, ਸਟਿਚਿੰਗ ਵੀ ਕਰ ਲੈਂਦੀ ਹਾਂ, ਹੈਂਡ ਵਰਕ, ਆਰੀ ਵਰਕ ਸਭ ਕੁਝ ਕਰ ਲੈਂਦੀ ਹਾਂ। ਬਟ ਇੱਕ ਮੇਰਾ ਸ਼ੌਂਕ ਸੀਗਾ, ਮੈਂ ਟਿਫਨ ਤੋਂ ਸਟਾਰਟ ਕੀਤਾ।
ਅੱਛਾ ਜੀ।
ਮੈਨੂੰ ਲੱਗਾ ਕਿ ਮੈਨੂੰ ਰਿਸਪੌਂਸ ਅੱਛਾ ਮਿਲ ਰਿਹਾ, ਫਿਰ ਉਸ ਤੋਂ ਬਾਅਦ ਮੈਂ ਆਪਣੇ ਕਾਰਟ ਲਗਾਉਣੀ ਸਟਾਰਟ ਕਰ।
ਅੱਛਾ, ਤੁਸੀਂ ਟਿਫਨ ਸਰਵਿਸ ਆਪਣੇ ਘਰ ਤੋਂ ਕਰਦੇ ਹੋ?
ਹਾਂਜੀ, ਘਰ ਤੋਂ ਦੇ ਰਿਹਾ ਜੀ।
ਲੋਕਾਂ ਦਾ ਰਿਸਪੌਂਸ ਕਿਵੇਂ ਹੈ?
ਹਾਂਜੀ, ਅੱਛਾ ਰਿਸਪੌਂਸ ਹੈ ਜੀ।
ਅੱਛਾ, ਜਦੋਂ ਸ਼ੁਰੂ ਕੀਤਾ ਸੀ ਡਰ ਤਾਂ ਨਹੀਂ ਸੀ ਲੱਗਾ ਕਿ ਕੰਮ ਸ਼ੁਰੂ ਕਰ ਲਿਆ, ਪਤਾ ਨਹੀਂ ਕੀ ਬਣੂ?
ਨਹੀਂ ਨਹੀਂ ਨਹੀਂ, ਕੁਛ ਇੱਦਾਂ ਦਾ ਨਹੀਂ।
ਹੌਸਲੇ ਬੁਲੰਦ ਨੇ।
ਹਾਂਜੀ ਹਾਂਜੀ।
ਅੱਛਾ, ਰਿਸਪੌਂਸ ਕਰਦੇ ਆ ਘਰ ਦੇ, ਸਪੋਰਟ ਕਰਦੇ ਆ, ਪਿਆਰ ਕਰਦੇ ਆ?
ਹਾਂਜੀ, ਘਰ ਦੇ ਸਪੋਰਟ ਕਰ ਰਹੇ ਆ ਜੀ, ਮੇਰੇ ਹਸਬੈਂਡ ਹੀ ਸਪੋਰਟ ਕਰ ਰਹੇ ਮੇਰੀ।
ਹੂੰ। ਅੱਛਾ ਤੁਸੀਂ, ਹਾਂ, ਜਿੰਨਾ ਕੁਝ ਭੈਣੇ ਬਣਾਉਂਦੇ ਹੋ, ਕੋਈ ਹੈਲਪ ਕਰਦਾ ਤੁਹਾਡੀ?
ਹਾਂਜੀ, ਬੱਚੇ ਵੀ ਸਪੋਰਟ ਕਰਦੇ ਆ ਮੇਰੀ। ਹਾਂਜੀ, ਮੇਰੇ ਹਸਬੈਂਡ ਕਰ ਰਹੇ ਆ ਜੀ, ਅਸੀਂ ਦੋਨੋਂ ਮਿਲ ਕੇ ਕਰ ਰਹੇ ਹਾਂ ਜੀ।
ਤੁਹਾਡੇ ਹਸਬੰਡ? ਹਾਂ, ਕੀ ਰੂਟੀਨ ਰਹਿੰਦਾ ਹੈ ਫਿਰ, ਕਦੋਂ ਤੋਂ ਬਣਾਉਣਾ ਸ਼ੁਰੂ ਕਰ?
ਬਸ ਸਵੇਰੇ ਉੱਠਦੇ ਹਾਂ ਜੀ 5 ਵਜੇ, ਆਪਣਾ ਸਟਾਰਟ ਹੋ ਜਾਂਦੇ ਆ 11 ਵਜੇ, 11:30 ਜਦੋਂ ਸਮਾਨ ਰੈਡੀ ਹੋ ਜਾਂਦਾ, ਫਿਰ ਲੈ ਕੇ ਆ ਜਾਂਦੇ ਹਾਂ ਜੀ।
ਹੂੰ ਹੂੰ ਕਿਉਂਕਿ ਤੁਸੀਂ ਕੜੀ ਬਣਾਉਂਦੇ ਹੋ, ਕੜੀ ਨੂੰ ਤਾਂ ਵੈਸੇ ਟਾਈਮ ਵੀ ਬਹੁਤ ਲੱਗਦਾ ਹੈ।
ਹਾਂਜੀ, 3 ਘੰਟੇ ਲੱਗ ਜਾਂਦੇ ਆ ਜੀ, 2.5-3 ਘੰਟੇ ਲੱਗਦੇ ਆ।
ਕੜੀ 3 ਘੰਟੇ ਲੱਗ ਜਾਂਦੇ ਕੜੀ ਬਣਨ ਨੂੰ। ਕਿੰਨੇ ਕਿੰਨੀ ਕੁਆਂਟੀਟੀ ਚ ਬਣਾਉਂਦੇ ਹੋ ਸਮਾਨ?
ਅਜੇ ਤਾਂ ਮੈਮ ਮੈਂ ਆਈਡੀਆ ਨਾਲ ਹੀ ਬਣਾ ਰਹੀ ਹਾਂ, ਹਜੇ ਕੁਛ ਮੈਂ ਇਹ ਨਹੀਂ ਮਾਪ ਤੋਲ ਕੇ ਬਣਾ ਰਹੀ ਹਾਂ।
ਹੂੰ।
ਹਾਂਜੀ, ਬਾਕੀ ਅੱਗੋਂ ਜਿੱਦਾਂ ਦਾ ਕਸਟਮਰ ਦਾ ਰਿਸਪੌਂਸ ਵਧੇਗਾ ਉਦੋਂ।
ਅੱਛਾ, ਟਾਈਮਿੰਗ ਕੀ ਰਹਿੰਦੀ ਹੈ ਭੈਣੇ?
ਟਾਈਮਿੰਗ ਆਪਣੀ 12 ਤੋਂ 4।
12 ਤੋਂ 4 ਰਹਿੰਦੇ।
ਹਾਂਜੀ।
ਅੱਛਾ, 4 ਵਜੇ ਤੱਕ ਖਤਮ ਹੋ ਜਾਂਦਾ ਹੈ ਸਮਾਨ?
ਹਾਂਜੀ, ਹੋ ਜਾਂਦਾ ਜੀ। ਹਾਂਜੀ, ਹੋ ਜਾਂਦਾ।
ਆਲਮੋਸਟ ਹੋ ਜਾਂਦਾ। ਅੱਛਾ, ਪੱਕੇ ਕਸਟਮਰ ਵੀ ਹੈਗੇ ਆ ਕੋਈ?
ਹਾਂਜੀ, ਮੇਰੇ ਆਲਰੇਡੀ ਹੈਗੇ ਆ 10-12 ਕਸਟਮਰ ਜਿਹੜੇ ਮੇਰੇ ਡੇਲੀ ਦੇ ਰੂਟੀਨ ਵਾਲੇ ਆ।
ਪੱਕੇ ਨੇ ਡੇਲੀ?
ਹਾਂਜੀ।
ਹਾਂ। ਅੱਛਾ, ਉਹ ਕੀ ਕਮੈਂਟ ਕਰਕੇ ਜਾਂਦੇ ਆ ਫਿਰ, ਤਾਰੀਫ ਕਰਕੇ ਜਾਂਦੇ ਆ?
ਇਹ ਤਾਂ ਤੁਸੀਂ ਉਹਨਾਂ ਨੂੰ ਹੀ ਪੁੱਛ ਸਕਦੇ ਹੋ।
ਤੁਸੀਂ ਇੱਥੋਂ ਡੇਲੀ ਤੋਂ ਖਾਣਾ ਖਾਣ ਆਉਂਦੇ ਹੋ ਸਰ, ਕਿੱਦਾਂ ਦਾ ਲੱਗਦਾ ਹੈ? ਘਰ ਦਾ ਸਵਾਦ ਹੈਗਾ ਆ?
ਦੇਖੋ ਜੀ, ਇਹ ਜਿਹੜਾ ਖਾਣਾ ਬਣਾਉਂਦੇ ਹੈਗੇ ਨੇ ਨਾ, ਮੈਂ ਰੈਗੂਲਰ ਕਸਟਮਰ ਹੈਗਾ ਇਹਨਾਂ ਦਾ ਤੇ I am very much satisfied with all the preparations।
ਹਾਂਜੀ। ਅੱਛਾ ਜੀ। ਹੂੰ
ਠੀਕ ਹੈ ਜੀ, ਮਤਲਬ ਇਹਨਾਂ ਨੇ ਜੋ ਵੀ ਬਣਾਇਆ ਹੈਗਾ ਨਾ ਜੀ, ਇਹ ਟਰੂਲੀ ਘਰ ਦਾ ਖਾਣਾ ਹੈਗਾ, ਘਰ ਦਾ ਸਵਾਦ ਹੈਗਾ।
ਹੂੰ ਹੂੰ।
ਠੀਕ ਹੈ ਜੀ, ਕਿਉਂਕਿ ਮੈਂ ਘਰੋਂ ਰੋਟੀ ਨਾਲ ਲੈ ਕੇ ਆਉਣਾ, ਸਵੇਰੇ ਟਾਈਮ ਨਹੀਂ ਹੁੰਦਾ, ਮਿਸਿਸ ਨੂੰ ਅਰਲੀ ਮਾਰਨਿੰਗ ਤੋਂ ਸ਼ਾਪ ਤੇ ਆਉਣਾ ਹੁੰਦਾ, 9 ਵਜੇ ਨਾਲ ਸ਼ਾਪ ਤੇ ਪਹੁੰਚਣਾ ਹੁੰਦਾ ਆ।
ਅੱਛਾ ਜੀ। ਹੂੰ
ਉਸ ਟਾਈਮ ਤੱਕ ਜਿਹੜੇ ਘਰੋਂ ਸਬਜ਼ੀ ਤਿਆਰ ਨਹੀਂ ਹੁੰਦੀ ਹੈਗੀ ਆ।
ਹੂੰ।
ਤੇ ਮੈਂ ਘਰੋਂ ਆਪਣੀਆਂ ਚਪਾਤੀਆਂ ਲੈ ਕੇ ਆਉਂਦਾ ਹੈਗਾ ਵਾਂ ਤੇ ਐਟ the same time ਜਿਹੜੀ ਸਬਜ਼ੀ ਹੈਗੀ ਹੈ, ਉਹ ਸਾਰੀ ਮੈਂ ਇਹਨਾਂ ਕੋਲੋਂ ਲੈਂਦਾ। I am very much satisfied with the quality of the product.
ਕਦੇ ਕਦੇ ਲੱਗਾ ਨਹੀਂ ਕਿ ਮਸਾਲੇ ਵਗੈਰਾ ਤਾਂ ਨਹੀਂ ਪਾਏ ਹੁੰਦੇ ਬਾਹਰਲੇ?
ਨਹੀਂ, ਕੋਈ ਕੋਈ ਨਹੀਂ ਮਸਾਲੇ ਪਾਏ ਹੁੰਦੇ ਬਾਹਰਲੇ ਇਹਨਾਂ ਨੂੰ।
ਘਰ ਦਾ ਖਾਣਾ ਹੁੰਦਾ ਸਾਰਾ?
ਬਿਲਕੁਲ ਘਰ ਦਾ ਖਾਣਾ ਹੁੰਦਾ ਜੀ। ਔਰ ਇਹਨਾਂ ਦੀ ਪ੍ਰੈਪਰੇਸ਼ਨ ਤੋਂ ਇਲਾਵਾ ਜਿਹੜੀ ਇਹਨਾਂ ਦੀ ਸਰਵਿਸ ਐਂਡ ਉਹਨਾਂ ਦੀ ਪੁੱਛ ਗਿੱਛ ਜਿਹੜੀ ਹੈਗੀ ਹੈ, ਬਹੁਤ ਅੱਛੀ ਹੈਗੀ ਹੈ।
ਹਾਈਜੀਨਿਕ ਹੈ ਪ੍ਰੋਪਰ ਸਾਰਾ?
ਹਾਈਜੀਨਿਕ।
ਜੀ। ਸੋ ਬਿਲਕੁਲ, ਜੇਕਰ ਤੁਸੀਂ ਵੀ ਘਰ ਦਾ ਖਾਣਾ ਬਣਿਆ ਹੋਇਆ ਖਾਣਾ ਚਾਹੁੰਦੇ ਹੋ, ਘਰ ਤੋਂ ਦੂਰ ਰਹਿੰਦੇ ਹੋ, ਤੁਸੀਂ ਟਿਫਨ ਸਰਵਿਸ ਵੀ ਲੈਣਾ ਚਾਹੁੰਦੇ ਹੋ, ਤੁਸੀਂ ਇਸ ਭੈਣ ਦੇ ਕੋਲ ਆ ਕੇ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਆਪਾਂ ਤੁਹਾਨੂੰ ਪ੍ਰੋਪਰ ਐਡਰੈਸ ਦੱਸ ਦਿੰਦੇ ਹਾਂ। ਭੈਣੇ, ਆਪਣਾ ਐਡਰੈਸ ਦੱਸ ਦਿਓ ਜੀ।
ਮੈਂ ਮਿੱਢਾ ਚੌਂਕ 'ਚ, ਹਾਂਜੀ।
ਮਿੱਢਾ ਚੌਂਕ ਚ ਭੈਣ ਹੁਣੀ ਖੜਦੇ ਨੇ। ਤੁਸੀਂ ਬਿਲਕੁਲ ਜਦੋਂ ਸਟਾਰਟਿੰਗ ਤੋਂ ਐਂਟਰੀ ਕਰਦੇ ਹੋ, ਚਾਹੇ ਲੈਫਟ, ਰਾਈਟ, ਅਪਰ, ਲੋਅਰ, ਜਿੱਥੋਂ ਵੀ ਤੁਸੀਂ ਐਂਟਰੀ ਕਰਦੇ ਹੋ, ਭੈਣ ਤੁਹਾਨੂੰ ਸਾਹਮਣੇ ਖੜੇ ਮਿਲ ਜਾਣਗੇ। ਸੋ ਹੱਥ ਦੇ ਵਿੱਚ ਐਦਾਂ ਤੁਹਾਨੂੰ ਖਾਣਾ ਲੱਗੂਗਾ ਜਿਵੇਂ ਮਾਂ ਦੇ ਹੱਥ ਦਾ ਸਵਾਦ ਹੁੰਦਾ ਹੈ। ਸੋ ਬੇਸ਼ੱਕ ਬਹੁਤ ਸਾਰੇ ਕਸਟਮਰ ਨੇ ਜਿਹੜੇ ਪੱਕੇ ਵੀ ਨੇ, ਆਪਾਂ ਗੱਲਬਾਤ ਵੀ ਕੀਤੀ ਸੀ, ਹਾਲਾਂਕਿ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਹੀ ਗੁਜ਼ਾਰਿਸ਼ ਕਰਦੇ ਹਾਂ ਕਿ ਹੌਸਲਾ ਜ਼ਰੂਰ ਵਧਾਇਆ ਕਰੋ ਪੰਜਾਬੀਆਂ ਦਾ, ਖਾਸ ਕਰਕੇ Punjab ਦੇ ਵਿੱਚ ਰਹਿੰਦੇ ਹਾਂ ਤਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬੀਆਂ ਦਾ ਸਾਥ ਦਈਏ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਜੁੜ ਰਹੋ ਮੇਰੇ ਨਾਲ। ਮੈਂ ਇਜਾਜ਼ਤ, ਧੰਨਵਾਦ।